ਲੋਕ ਸਭਾ ਚੋਣਾਂ ਦਾ ਬਿਗੁਲ ਵੱਜਦੇ ਹੀ ਇਹ ਪਾਰਟੀਆਂ ਇੱਕ ਦੂਜੇ ਨੂੰ ਭੰਡਣ ਦਾ ਕੋਈ ਵੀ ਮੌਕਾ ਨਹੀਂ ਛੱਡ ਰਹੀਆਂ। ਜੀ ਹਾਂ, ਸੰਗਰੂਰ 'ਚ ਵਰਕਰਾਂ ਨਾਲ ਗੱਲਬਾਤ ਕਰਦੇ ਸਮੇਂ ਪੰਜਾਬ ਦੇ ਆਪ ਪ੍ਰਧਾਨ ਭਗਵੰਤ ਮਾਨ ਤੋਂ ਮੀਡੀਆ ਨੇ ਇਹ ਸਵਾਲ ਪੁੱਛਿਆ ਕਿ ਟਕਸਾਲੀਆਂ ਨੇ ਬਿਆਨ ਦਿੱਤਾ ਹੈ ਕਿ ਅਗਰ ਬੀਬੀ ਖਾਲੜਾ ਆਜ਼ਾਦ ਚੋਣ ਲੜਦੇ ਨੇ ਤਾਂ ਆਪ ਪਾਰਟੀ ਵੀ ਬੀਬੀ ਖਾਲੜਾ ਦਾ ਸਾਥ ਦੇਵੇਗੀ। ਇਸ ਸਵਾਲ ਦਾ ਜਵਾਬ ਦਿੰਦੇ ਹੋਏ ਮਾਨ ਨੇ ਕਿਹਾ ਕਿ ਜਦੋਂ ਬੀਬੀ ਖਾਲੜਾ ਦਾ ਪਰਿਵਾਰ ਲਵਾਰਸ ਲਾਸ਼ਾਂ ਖੋਜ ਰਿਹਾ ਸੀ ਤਦ ਸੁਖਪਾਲ ਖਹਿਰਾ 20 ਸਾਲ ਕਾਂਗਰਸ 'ਚ ਸਨ, ਅੱਜ ਉਹਨਾਂ ਨੂੰ ਬੀਬੀ ਖਾਲੜਾ ਦੀ ਯਾਦ ਆ ਗਈ।
ਦੇਖੋ, ਸੁਖਪਾਲ ਸਿੰਘ ਖਹਿਰਾ ਉਸੇ ਕਾਂਗਰਸ ਦੇ 20 ਸਾਲ ਮੈਂਬਰ ਰਹੇ ਨੇ। ਜੇ ਜਿਹੜੀ ਕਾਂਗਰਸ ਜਿਹੜੀ ਹੈ ਉਹ ਜੋ ਬੀਬੀ ਖਾਲੜਾ ਦਾ ਪਰਿਵਾਰ ਜਿਹੜਾ ਲਾਵਾਰਸ ਲਾਸ਼ਾਂ ਲੱਭ ਰਹੇ ਸੀ ਜਦੋਂ, ਉਦੋਂ ਉਹ ਕਾਂਗਰਸ ਦੇ ਵਿੱਚ ਸੀ। ਸੋ ਅੱਜ ਉਹ ਉਹਨਾਂ ਨੂੰ ਅਚਾਨਕ ਜਾਗ ਪਿਆ ਉਹਨਾਂ ਦਾ ਪੰਥਕ ਪ੍ਰੇਮ।
ਨਾਲ ਹੀ ਮਾਨ ਨੇ ਕਿਹਾ ਕਿ ਜੇਕਰ ਬੀਬੀ ਖਾਲੜਾ ਸੁਖਪਾਲ ਖਹਿਰਾ ਦੀ ਪਾਰਟੀ ਵੱਲੋਂ ਚੋਣ ਨਾ ਲੜਨ ਦਾ ਐਲਾਨ ਕਰ ਦੇਵੇ ਤਾਂ ਆਪ ਪਾਰਟੀ ਉਹਨਾਂ ਬਾਰੇ ਸੋਚ ਸਕਦੀ ਹੈ।
ਅਸੀਂ ਉਹੀ ਕਹਿੰਦੇ ਹਾਂ ਕਿ ਬੀਬੀ ਖਾਲੜਾ ਜੇਕਰ ਇਹ ਕਹਿ ਦੇ ਕਿ ਮੈਂ ਸੁਖਪਾਲ ਖਹਿਰਾ ਦੀ ਪਾਰਟੀ ਵੱਲੋਂ ਨਹੀਂ ਲੜ ਰਹੀ, ਮੈਨੂੰ ਨਹੀਂ ਚਾਹੀਦੀ ਇਹੋ ਜਿਹੀ ਪਾਰਟੀ ਜਿਹੜੀ ਬਣਾਈ ਉਹਨਾਂ ਨੇ, ਜਿਨ੍ਹਾਂ ਦੇ 20 ਸਾਲ ਕਾਂਗਰਸ ਦੀਆਂ ਤੇ ਤਾਰੀਫਾਂ ਕੀਤੀਆਂ ਤੇ MLA ਵੀ ਰਹੇ ਨੇ, ਤੇ ਤਾਂ ਫਿਰ ਅਸੀਂ ਇਹਦੇ ਬਾਰੇ ਵਿਚਾਰ ਕਰ ਸਕਦੇ ਹਾਂ।
ਨਾਲ ਹੀ ਮਾਨ ਨੇ ਜਗਮੀਤ ਬਰਾੜ ਦੇ Akali dal ਵਿੱਚ ਸ਼ਾਮਲ ਹੋਣ ਉੱਤੇ ਬੋਲਦੇ ਹੋਏ ਜਗਮੀਤ ਬਰਾੜ ਤੇ ਕਾਫੀ ਤਿੱਖੇ ਤੰਜ ਕੱਸੇ।
ਮੇਰਾ ਇੱਕ ਕਾਮੇਡੀ ਦੇ ਵਿੱਚ ਮੈਂ ਇੱਕ ਸਟਾਇਰ ਕੀਤਾ ਸੀਗਾ ਕਿ ਇਲੈਕਸ਼ਨਾਂ ਦਾ ਟਾਈਮ ਚੱਲ ਰਿਹਾ ਸੀ, ਇੱਕ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗ ਗਈ ਤੇ ਉਹਨਾਂ ਨੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤਾ ਕਿ ਸਾਡੀ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗ ਗਈ, ਇਹ ਵਿਰੋਧੀਆਂ ਦੀ ਚਾਲ ਹੈ, ਸਾਡੇ ਝੰਡੇ ਪੋਸਟਰ ਸਾਰੇ ਇੱਥੇ ਪਏ ਨੇ, ਇਲੈਕਸ਼ਨ ਹਾਰ ਜਾਂਗੇ, ਛੇਤੀ ਗੱਡੀਆਂ ਭੇਜੋ ਅੱਗ ਬੁਝਾਉਣ ਵਾਲੀਆਂ। 5 ਮਿੰਟਾਂ ਬਾਅਦ ਫਿਰ ਦੁਬਾਰਾ ਫੋਨ ਗਿਆ ਉਸੇ ਬੰਦੇ ਦਾ, ਕਹਿੰਦਾ ਜੀ ਗੱਡੀਆਂ ਭੇਜਣ ਦੀ ਲੋੜ ਨਹੀਂ, ਅੱਗ ਬੁਝਾਊ ਯੰਤਰ ਨੂੰ। ਉਹ ਕਹਿੰਦੇ ਜੀ ਅੱਗ 'ਤੇ ਕਾਬੂ ਪਾ ਲਿਆ। ਉਹ ਕਹਿੰਦਾ ਅੱਗ 'ਤੇ ਕਾਬੂ ਨਹੀਂ ਪਾਇਆ ਜੀ, ਮੈਂ ਹੀ ਪਾਰਟੀ ਬਦਲੀ। ਕਹਿੰਦਾ ਹੁਣ ਉਹ ਵਿਰੋਧੀ ਪਾਰਟੀਆਂ ਦਾ ਦਫ਼ਤਰ ਹੈ, ਮੱਚਣ ਦਿਓ, ਸੜਨ ਦਿਓ। ਸੋ ਕਿਰਪਾ ਕਰਕੇ ਜਗਮੀਤ ਬਰਾੜ ਜੀ ਨਾਲ ਇਹ ਵੀ ਦੱਸ ਦੇਣ ਹੈਸ਼ਟੈਗ ਲਾ ਕੇ ਵੀ ਕਿੰਨਵੀਂ ਵਾਰ ਇਹਨਾਂ ਨੇ ਪਾਰਟੀ ਬਦਲੀ ਹੈ, ਤੇ ਪਹਿਲਾਂ ਵੀ ਲੋਕ ਜਾਣਦੇ ਨੇ, ਦੱਸ ਚੁੱਕੇ ਨੇ, ਤੇ ਹੋ ਸਕਦਾ ਉਹਨਾਂ ਦੀ ਪਾਰਟੀ ਨੂੰ ਕਮਜ਼ੋਰ ਕਰਕੇ ਆਪਦੇ ਪਿਤਾ ਦੇ ਜਿਹੜੀ ਬਦਲਾ ਲੈਣਾ ਚਾਹੁੰਦੇ ਹੋਣ ਕਿ ਉਹਨਾਂ ਦੀ ਪਾਰਟੀ 'ਚ ਜਾ ਕੇ ਮੈਂ ਕਮਜ਼ੋਰ ਕਰਦਾ, ਤੇ ਕੀ ਪਤਾ, ਗੁੱਡ ਲੱਕ ਹੀ ਕਹੂੰਗਾ ਮੈਂ ਤਾਂ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।